ਵੀਡੀਓ ਦੇ ਵਿੱਚ ਜਾਨਵਰ ਤਾਂ ਬੇਸ਼ੱਕ ਤੁਸੀਂ ਵਿਕਾਊ ਆ ਜਿਹੜੇ ਵਿਖਾਉਂਦਾ ਰਹਿਣਾ, ਵੇਖਣੇ ਵੀ ਆ, ਪਰ ਤੁਹਾਨੂੰ ਅੱਜ ਇਸ ਇਨਸਾਨ ਤੋਂ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਜਿਹੜੇ ਛੋਟੇ ਬੱਚੇ ਵੀਡੀਓ ਦੇਖਦੇ ਆ ਜਾਂ ਮਾਂ ਪਿਓ ਜਿਨ੍ਹਾਂ ਦਾ ਵੀਡੀਓ ਦੇਖਦਾ, ਉਹ ਬਾਈ ਇਸ ਵੀਡੀਓ ਦੇ ਵੱਲ ਗੌਰ ਜ਼ਰੂਰ ਕਰਿਆ ਜੇ।
ਨਾਲ ਦੇ ਯਾਰ ਬੇਲੀ ਤਾਂ ਕਰਦੇ
ਹੋਣਗੇ, ਖੇਡਦੇ ਹੋਣਗੇ ਕਿ ਨਹੀਂ?
ਹਾਂਜੀ।
ਹਾਂ। ਅੱਛਾ, ਮੈਨੂੰ ਪਹਿਲਾਂ ਪਿੰਡ ਦਾ ਐਡਰੈਸ ਦੱਸ ਇੱਕ ਵਾਰੀ।
ਪਿੰਡ ਸੇਖਾ ਕਲਾਂ, ਡਿਸਟ੍ਰਿਕਟ ਮੋਗਾ।
ਠੀਕ ਆ। ਠੀਕ ਆ, ਤਾਂ ਪਿੰਡ ਸੇਖਾ ਕਲਾਂ, ਤਹਿਸੀਲ ਤੇ ਜ਼ਿਲ੍ਹਾ ਮੋਗਾ, ਹਨਾ?
ਹਾਂਜੀ।
ਅੱਛਾ, ਮੈਨੂੰ ਐਂ ਦੱਸ ਵੀਰੇ, ਨਾਲ ਤੇਰੇ ਪਾਪਾ ਜੀ ਆ ਨਾ, ਕਿਹੜੇ ਸੀਮਨ ਦੀ ਆ ਇਹ?
ਹਾਂਜੀ। ਜਿਹੜੀ ਇਹ ਵੱਛੀ ਹੈ, ਇਹ ਖੁਦ ABS ਦੇ ਟਰੋਏ ਬੁੱਲ ਦੀ ਆ ਤੇ ਅੱਗੇ ਦੇ 20 ਦਿਨ ਹੋ ਗਏ ABS ਦਾ ਪਾਈਪਰ ਦੇ ਸੀਮਨ ਲਗਾਏ ਨੂੰ।
ਠੀਕ ਆ। ਅੱਛਾ, ਅੱਗੇ ਪਾਈਪਰ ਦਾ 20 ਦਿਨ ਹੋ ਗਏ ਸੀਮਨ ਲੱਗੇ ਨੂੰ ਵੀ।
ਹਾਂਜੀ।
ਆਪ ਕਿਹੜੇ ਦੀ ਦੱਸਿਆ ਸੀਗਾ ਇਹ?
ABS ਦੇ ਟਰੋਏ ਬੁੱਲ ਦੀ।
ਕਿਆ ਬਾਤ ਆ। ਉਮਰ ਕਿੰਨੀ ਦੀ ਹੋ ਗਈ ਬਾਈ ਇਹ? ਇਹਦੀ ਕੀ ਡਿਟੇਲ ਆ
ਇਹਦੀ ਉਮਰ, ਇਹਦਾ ਫਾਦਰ ਹੈਗਾ ABS ਦਾ ਜੁਪੀਟਰ।
ਜੀ?
ਇਹਦੀ ਉਮਰ 9 ਮਹੀਨੇ ਹੋ ਗਈ ਤੇ ਇਹਦਾ ਮਦਰ ਦਾ ਮਿਲਕ ਸੀਗਾ ਫਰਸਟ ਲੈਕਟੇਸ਼ਨ ਵਿੱਚ 38 ਕਿਲੋ।
38 ਕਿਲੋ ਫਸਟ ਲੋਕੇਸ਼ਨ ਦੇ ਵਿੱਚ। ਕਿਆ ਬਾਤ ਆ।
ਹਾਂਜੀ।
ਅੱਛਾ, ਇਹ 9 ਮਹੀਨਿਆਂ ਦੀ ਆ ਸਾਰੀ ਹੈ?
ਹਾਂਜੀ।
ਠੀਕ ਆ ਬਾਈ, ਇਹ ਜੇ ਜੋੜਾ ਲੈ ਲਵੇ ਕੋਈ ਕਿੰਨੇ ਦਾ ਦੇ ਦਈਏ ਪੁੱਤ?
ਜੇ ਜੋੜਾ ਲੈ ਲਵੇ ਤਾਂ 50,000 ਦੇ ਦੇ ਦਾਂਗੇ।
50,000 ਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਕਰ ਦੇਗਾ।
ਹਾਂਜੀ। ਇਹਦਾ ਫਾਦਰ ਅੱਰਜੂਨ ਕੁੰਗੜ ਆ।
ਠੀਕ ਆ।
ਇਹਦੀ ਉਮਰ ਹੋ ਗਈ 1 ਸਾਲ।
ਠੀਕ ਆ।
ਇਹ ਦੀਪਕ ਤੋਂ ਲੈ ਕੇ ਆਏ ਸੀਗੇ।
ਠੀਕ ਆ, ਦੀਪਕ ਤੋਂ ਹੈ।
ਹਾਂਜੀ ਬਈ।
ਠੀਕ ਆ ਬਾਈ, ਇਹਦੀ ਮਾਂ ਪਹਿਲੇ ਸੂਏ ਕਿੰਨਾ ਦੁੱਧ ਦੇਗੀ?
ਇਹਦੀ ਮਾਂ ਨੇ ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਹੋਇਆ।
ਇਹਦੀ ਮਾਂ ਨੇ ਹੈ।
ਦੀਪਕ ਦੇ ਘਰ ਹੀ ਇਹਦੀ ਮਾਂ।
ਠੀਕ ਆ ਬਾਈ, ਹੁਣ ਇਹ ਕਿੰਨੀ ਉਮਰ ਦੀ ਹੋ ਗਈ ਵੀਰੇ?
1 ਸਾਲ ਦੀ ਹੋ ਗਈ।
1 ਸਾਲ ਦੀ ਹੋ ਗਈ ਬਾਈ। ਅੱਛਾ, ਇਹ ਤੂੰ ਹੁਣ ਵੇਚਣੀ ਹੈ ਕੱਟੀ ਹੈ?
ਇਹਦਾ ਫਾਦਰ ਹੈਗਾ HLDB ਦਾ 7577 ਤੇ ਅੱਗੇ ਇਹਦੇ ਅਨਮੋਲ ਰਤਨ ਦਾ ਲੱਗਿਆ ਹੋਇਆ ਟੀਕਾ, 20 ਦਿਨ ਹੋ ਗਏ।
ਠੀਕ ਆ। ਅਨਮੋਲ ਰਤਨ ਦਾ ਸੀਮਨ ਵੀ ਲਵਾਇਆ ਹੋਇਆ ਹੈ ਕਿ?
ਹਾਂਜੀ, 20 ਦਿਨ ਹੋ ਗਏ।
ਠੀਕ ਆ ਬਾਈ, ਤੇ ਆ ਉਮਰ ਕਿੰਨੀ ਦੀ ਹੋ ਗਈ ਬਾਈ ਇਹ?
ਇਹਦੀ 1.5 ਸਾਲ ਹੋ ਗਈ।
1.5 ਸਾਲ ਹੋ ਗਈ ਹੈ।
ਹਾਂਜੀ।
ਲੈ ਵੀ ਮਿੱਤਰੋ, ਇਹ 75 77 ਦੀ ਸੀਮਨ ਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਸਾਂਝੀ ਕਰਨੀ ਆ ਤੁਹਾਡੇ ਨਾਲ ਪਿੰਡ ਸੇਖਾ ਕਲਾਂ ਪਿੰਡ ਦੇ ਲੈ ਕੇ ਆਇਆ ਵਾਂ, ਜਿਸ ਪ੍ਰੋਪਰ ਸੀਮਨ ਦੇ ਨਾਲ, ਪ੍ਰੋਪਰ ਰਿਕਾਰਡ ਦੇ ਨਾਲ ਚਾਰੇ ਜਾਨਵਰ ਹੋਣਗੇ। ਦੋ ਝੋਟੀਆਂ ਹੋਣਗੀਆਂ ਤੇ ਦੋ ਹੋਣਗੀਆਂ ਮਿੱਤਰੋ ਨਾਮੀ ਸੀਮਨਾਂ ਦੀਆਂ ਵੱਛੀਆਂ। ਤੇ ਜਿਹੜਾ ਜਾਨਵਰਾਂ ਨੂੰ ਜਿੰਨੇ ਡਿਟੇਲ ਦੇਣੀ ਆ ਆਪਾਂ ਨੂੰ, ਉਹ ਵੀ ਇੱਕ ਤੁਹਾਨੂੰ ਅੱਜ ਮੈਂ ਛੋਟੇ ਦੇ ਰੂਪ ਦੇ ਵਿੱਚ ਹੀ ਮਿਲਾਉਣਾ, ਕਿਉਂਕਿ ਇਨਸਾਨ ਜਦੋਂ ਕਿਸੇ ਕਿੱਤੇ ਦੇ ਵਿੱਚ ਆਉਂਦਾ ਨਾ, ਤੇ ਕਿੱਤਾ ਉਹਦੀ ਸੋਚ ਨੂੰ ਜ਼ਰੂਰ ਮਾਇਨੇ ਰੱਖਦਾ ਹੁੰਦਾ। ਹੁਣ ਜਿਹੜਾ ਮੁੰਡਾ ਦੇ ਵਿੱਚ ਦੇਖਦੇ ਪਏ ਨਾ ਸਕਰੀਨ ਦੇ ਉੱਤੇ ਮਿੱਤਰੋ, ਮੈਂ ਪਹਿਲਾਂ ਤਾਂ ਇਹ ਗੱਲ ਕਹਿ ਦਿੰਦਾ, ਜਿਹੜੇ ਭਰਾ ਅੱਜ ਕੱਲ੍ਹ ਦਾ ਇੱਕ ਦੌਰ ਜਿਹਾ ਚੱਲੀ ਜਾਂਦਾ ਵੀ ਜਦੋਂ 6ਵੀਂ 5ਵੀਂ 'ਚ ਹੁੰਦਾ ਤੇ ਗੱਲ ਲੈ ਪੁੱਤ ਕਰ ਪਲੱਸ 2 ਆਪਾਂ ਬਾਹਰ ਜਾਵਾਂਗੇ, ਜਾਂ ਪੁੱਤ ਕਰ ਆਈਲੈਟਸ ਤੇ ਆਪਾਂ ਕੈਨੇਡਾ ਜਾਵਾਂਗੇ। ਕੈਨੇਡਾ ਮਾੜਾ ਨਹੀਂ ਕਹਿ ਸਕਦੇ ਆਪਾਂ, ਫੋਰਨ ਕੰਟਰੀਆਂ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਜੇਕਰ ਕਿਤੇ ਆਪਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਕਿੱਤੇ ਦੇ ਨਾਲ ਹੀ ਜੁੜ ਕੇ ਤਕੜਾ ਕੰਮ ਕਰੀਏ ਜਾਂ ਆਪਦਾ ਬਿਜ਼ਨਸ ਵਧਾਈਏ, ਮੇਰੇ ਹਿਸਾਬ ਦੇ ਨਾਲ ਕੈਨੇਡਾ, ਅਮਰੀਕਾ ਇਸ ਕਿੱਤੇ ਦੇ ਵਿੱਚ ਕਿਤੇ ਕਿਤੇ ਨਾ ਕਿਤੇ ਬਹੁਤ ਹਿੱਸੇ ਪਿੱਛੇ ਰਹਿ ਜਾਂਦਾ। ਆਪਦੀ ਧਰਤੀ ਦੇ ਨਾਲ ਜੁੜੇ ਰਹੀਏ, ਆਪਦੇ ਪੰਜਾਬ ਦੇ ਨਾਲ ਜੁੜੇ ਰਹੀਏ, ਆਪਦੇ ਪਿੰਡਾਂ ਦੇ ਨਾਲ ਜੁੜੇ ਰਹੀਏ, ਆਪਦੀਆਂ ਪਿੰਡਾਂ ਦੀਆਂ ਗਲੀਆਂ ਦੇ ਨਾਲ ਜੁੜੇ ਰਹੀਏ ਤਾਂ ਬੜਾ ਬਿਹਤਰੀਨ ਚੀਜ਼ ਆ। ਅੱਜ ਆਉਣਾ ਵਾ ਤੁਹਾਨੂੰ ਮਿੱਤਰੋ, ਵੀਡੀਓ ਦੇ ਵਿੱਚ ਜਾਨਵਰ ਤਾਂ ਬੇਸ਼ੱਕ ਤੁਸੀਂ ਵਿਕਾਊ ਆ ਜਿਹੜੇ ਵਿਖਾਉਂਦਾ ਰਹਿਣਾ, ਵੇਖਣੇ ਵੀ ਆ, ਪਰ ਤੁਹਾਨੂੰ ਅੱਜ ਇਸ ਇਨਸਾਨ ਤੋਂ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਜਿਹੜੇ ਛੋਟੇ ਬੱਚੇ ਵੀਡੀਓ ਦੇਖਦੇ ਆ ਜਾਂ ਮਾਂ ਪਿਓ ਜਿਨ੍ਹਾਂ ਦਾ ਵੀਡੀਓ ਦੇਖਦਾ, ਉਹ ਬਾਈ ਇਸ ਵੀਡੀਓ ਦੇ ਵੱਲ ਗੌਰ ਜ਼ਰੂਰ ਕਰਿਆ ਜੇ। ਕਰ ਦੋ ਗੱਲਬਾਤ ਸਿਲਸਿਲਾ ਸ਼ੁਰੂ ਆਪਾਂ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ।
ਪਹਿਲਾਂ ਤਾਂ ਸਾਰੀ ਵੀਡੀਓ ਸ਼ੁਰੂ ਕਰਨ ਤੋਂ ਆਪਣਾ ਉਮਰ ਦੱਸੀ ਮੈਨੂੰ, ਕਿੰਨੀ ਆ ਤੇਰੀ?
ਮੇਰੀ ਉਮਰ 10 ਸਾਲ ਹੈ।
10 ਸਾਲ। 10 ਸਾਲ ਦੀ ਉਮਰ ਆ ਤੇ ਅੱਜ ਕੱਲ ਸ਼ੌਂਕ ਹੁੰਦਾ ਵੀ ਮੋਬਾਈਲ ਫੜਿਆ ਹੋਵੇ ਤੇ ਸਰਾਣਾ ਲੱਗਿਆ ਹੋਵੇ ਪਿੱਛੇ ਢੂਈ ਦੇ ਨਾਲ ਤੇ ਗੇਮ ਚੱਲਦੀ ਹੋਵੇ, ਹਨਾ? ਤੇਰੇ ਨਾਲ ਦੇ ਯਾਰ ਬੇਲੀ ਤਾਂ ਕਰਦੇ ਹੀ ਹੋਣਗੇ, ਖੇਡਦੇ ਹੋਣਗੇ ਕਿ ਨਹੀਂ?
ਹਾਂਜੀ।
ਹਾਂ। ਅੱਛਾ, ਮੈਨੂੰ ਪਹਿਲਾਂ ਪਿੰਡ ਦਾ ਐਡਰੈਸ ਦੱਸ ਇੱਕ ਵਾਰੀ।
ਪਿੰਡ ਸੇਖਾ ਕਲਾਂ, ਡਿਸਟ੍ਰਿਕਟ ਮੋਗਾ।
ਠੀਕ ਆ। ਠੀਕ ਆ, ਤਾਂ ਪਿੰਡ ਸੇਖਾ ਕਲਾਂ, ਤਹਿਸੀਲ ਤੇ ਜ਼ਿਲ੍ਹਾ ਮੋਗਾ, ਹਨਾ?
ਹਾਂਜੀ।
ਅੱਛਾ, ਮੈਨੂੰ ਐਂ ਦੱਸ ਵੀਰੇ, ਨਾਲ ਤੇਰੇ ਪਾਪਾ ਜੀ ਆ, ਹਨਾ?
ਹਾਂਜੀ।
ਠੀਕ ਆ, ਤੇ ਤੈਨੂੰ ਫਿਰ ਇਹ ਕਿੱਤੇ ਦਾ ਸ਼ੌਂਕ ਆ ਬਾਈ?
ਹਾਂਜੀ।
ਮੈਂ ਸੁਣਿਆ ਵੀ ਤੂੰ ਚੰਗੇ ਜਾਨਵਰ ਸਾਂਭਣ ਦਾ, ਤੈਨੂੰ ਸੀਮਣਾ ਸੂਮਣਾ ਦਾ ਪੂਰੀ ਜਾਣਕਾਰੀ ਰੱਖਦਾ, ਹਨਾ?
ਹਾਂਜੀ।
ਅੱਛਾ, ਇਹ ਕਦੋਂ ਦਾ ਜੁੜ ਗਿਆ ਸੀ ਇਹ ਕਿੱਤੇ ਦੇ ਨਾਲ, ਕਿੰਨੀ ਉਮਰ ਸੀ?
ਮੇਰੀ 9 ਸਾਲ ਦੀ।
ਠੀਕ ਆ, ਉਦੋਂ ਤੋਂ ਜੁੜਿਆ, ਸਾਲ ਡੇਢ ਸਾਲ ਹੋ ਗਿਆ ਤੈਨੂੰ ਜੁੜੇ ਨੂੰ।
ਹਾਂਜੀ।
ਕਿਆ ਬਾਤ ਆ।
ਮੇਲੇ ਦਾ ਕਰ।
ਅੱਛਾ, ਇੱਕ ਵਾਰੀ ਬਾਈ ਮੈਨੂੰ ਨਾ ਮਾਣ ਇਸ ਗੱਲ ਦਾ ਮਹਿਸੂਸ ਹੋਇਆ ਤੇਰੇ ਤੇ ਵੱਡੇ ਬਾਈ। ਬਾਈ ਆਪਦੇ ਪਾਪੇ ਨੂੰ ਮੈਕ ਫੜਾਈ 2 ਮਿੰਟ, ਜਾਨਵਰ ਤਾਂ ਬੇਸ਼ੱਕ ਬਾਅਦ ਚ ਵੇਖ ਲਾਂਗੇ, ਕੋਈ ਗੱਲ ਨਹੀਂ। ਬਾਈ ਕਿਵੇਂ ਲੱਗਦਾ ਯਾਰ ਤੈਨੂੰ?
ਬਹੁਤ ਵਧੀਆ ਲੱਗਦਾ ਬਾਈ ਜੀ, ਬਹੁਤ ਜ਼ਿਆਦਾ ਸ਼ੌਂਕ ਹੈ ਜੀ ਇਹਨੂੰ ਜੀ।
ਵਧੀਆ ਲੱਗਦਾ ਨਾ? ਜੇ ਸ਼ੁਰੂ ਤੋਂ ਜੁੜਿਆ ਰਹਿੰਦਾ ਪਸ਼ੂਆਂ ਦੇ ਨਾਲ ਹੀ?
ਹਾਂਜੀ ਹਾਂਜੀ, ਹੁਣ ਮੇਲੇ ਵੀ ਕੋਈ ਵੀ ਛੱਡਦਾ, ਸਾਰੇ ਮੇਲੇ ਵੇਖਦੇ ਆਉਂਦੇ ਜੀ।
ਜੀ
ਹਾਂਜੀ ਹਾਂਜੀ, ਪਹਿਲਾਂ ਸਾਡੀ ਧਨੌਲਿਓਂ ਆਈ ਸੀ ਸੈਕਿੰਡ ਪੋਜੀਸ਼ਨ 'ਤੇ ਖੀਰੀ ਕੱਟੀਆਂ 'ਚ, ਉਦੋਂ ਵੀ ਇਹ 3 ਦਿਨ ਸਾਡੇ ਨਾਲ ਹੀ ਰਿਹਾ ਉੱਥੇ ਜੀ।
ਜੀ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਕੁੱਲ ਪ੍ਰੋਪਰ ਸੀਮਨ ਦਾ ਪਤਾ, ਕੁੱਲ ਦਾ ਪਤਾ ਡਿਟੇਲ ਇਹਨੂੰ ਜੀ।
ਸਾਰੇ ਮਤਲਬ ਜਿਹੜਾ ਟੀਕਾ ਭਰਾਉਣਾ ਸਿਲੈਕਟ ਇਹ ਕਰਦਾ।
ਹਾਂਜੀ ਹਾਂਜੀ ਹਾਂਜੀ, ਹੁਣ ਉਹਦੇ ਟੀਕਾ ਭਰਾਇਆ ਨੇ, ਪਹਿਲਾਂ ਸਿਲੈਕਟ ਕਰਿਆ, ਡਾਕਟਰ ਕੋਲੇ ਹੈ ਨਹੀਂ ਸੀ, ਦੂਜੇ ਦਿਨ ਉਹ ਡਾਕਟਰ ਲੈ ਕੇ ਆਇਆ, ਫਿਰ ਉਹਦੇ ਟੀਕਾ ਭਰਿਆ ਜੀ ਉਹਦੇ।
ਠੀਕ ਆ ਬਾਈ, ਫਿਰ ਯਾਰ ਠੀਕ ਆ, ਠੀਕ ਆ ਬਾਈ, ਠੀਕ ਆ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ,
ਇੱਕ ਗੱਲ ਤਾਂ ਹੈਗੀ ਆ ਬਾਈ, ਜੇ ਆਪਾਂ ਆਪਦੇ ਜਵਾਕਾਂ ਨੂੰ ਜਾਂ ਬੱਚਿਆਂ ਨੂੰ ਜਿਹੜੇ ਪਾਸੇ ਤੋਰੀਏ ਉਹ ਤੁਰਦੇ ਤਾਂ ਹੈਗੇ ਆ ਯਾਰ, ਮੰਨਣੀ ਤਾਂ ਪੈਣੀ ਇਹ ਗੱਲ ਇਹ, ਕਿਉਂਕਿ ਆਪਾਂ ਸੋਚ ਲੈਂਦੇ ਆ ਯਾਰ ਬਾਈ ਜੇ ਜਵਾਕ ਰੋਂਦਾ ਇਹਨੂੰ ਮੋਬਾਈਲ ਫੜਾ ਦੇ ਵੀ ਚੁੱਪ ਹੋ ਜਾਊਗਾ, ਪਰ ਜੇ ਕਿਤੇ ਉਹੀ ਆਪਾਂ ਜੇ ਚੁੱਪ ਕਰਾਉਣ ਦੇ ਲਈ ਸੰਗਲ ਜਾਂ ਟਰੈਕਟਰ ਦਾ, ਮਤਲਬ ਚਲੋ ਟਰੈਕਟਰ ਸਾਧਨ ਤਾਂ ਦੂਰ ਰੱਖਣਾ ਵੀ ਜ਼ਰੂਰੀ ਆ, ਵੀ ਉਹ ਵੀ ਕਿਤੇ ਨਾ ਕਿਤੇ ਨੁਕਸਾਨ ਦਾ ਚੌੜ ਕਰ ਲੈਂਦਾ ਬੱਚਾ, ਹਨਾ?
ਹਾਂ ਤੁਰਦੇ ਤੁਰਦੇ, ਹਾਂਜੀ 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 ਹਾਂਜੀ, ਮੋਬਾਇਲ ਫੜ, ਸਹੀ ਗੱਲ ਸਹੀ ਗੱਲ, ਹਾਂਜੀ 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 ਹਾਂਜੀ, ਸਹੀ ਹੈ ਜੀ, ਸਹੀ ਹੈ ਸਹੀ ਹੈ,
ਤੇ ਜੇ ਇਹ ਚੀਜ਼ਾਂ ਦੇ ਰੱਸੇ ਫੜਾਏ ਹੁਣ ਤਾਂ ਕਾਮਯਾਬੀ ਹੈ ਕਿ ਨਹੀਂ?
ਪੂਰੀ ਜ਼ਿਆਦਾ ਕਾਮਯਾਬੀ ਜੀ। ਹਾਂਜੀ ਹਾਂਜੀ,
ਕਿਆ ਬਾਤ ਆ। ਜਿਉਂਦਾ ਰਹਿ ਪੁੱਤ। ਪਹਿਲਾਂ ਵੀਡੀਓ ਤੋਂ ਲੱਗ ਸ਼ੁਰੂ ਤੋਂ ਤੈਨੂੰ ਸਲਾਮ ਆ ਇਸ ਗੱਲ ਦੇ ਲਈ, ਤੇਰੀ ਸੋਚ ਨੂੰ ਸਲਾਮ ਆ ਯਾਰ। ਤੇ ਨਾਲ ਬਾਈ ਜੀ ਆਪਣਾ?
ਇਹ ਮੇਰੇ ਫਾਦਰ ਸਾਹਿਬ ਆ ਜੀ।
ਠੀਕ ਆ, ਦਾਦਾ ਜੀ ਹੋ ਗਏ ਬਾਈ, ਪੋਤਰੇ ਤੇ ਫਿਰ ਮਾਣ ਆ ਬਾਈ?
ਹਾਂਜੀ, ਹਾਂ ਹਾਂ,
ਪੱਕਾ?
ਠੀਕ ਆ ਯਾਰ, ਸਵਾਦ ਆ ਬਾਈ।
ਬਹੁਤ ਜ਼ਿਆਦਾ ਸ਼ੌਂਕ ਹੈ ਜੀ।
ਆਪਣਾ ਨਾਮ ਕੀ ਸੀਗਾ ਜੀ?
ਗੁਰਮੀਤ ਸਿੰਘ, ਸਾਬਕਾ ਸਰਪੰਚ ਸੇਖਾ ਕਲਾਂ।
ਗੁਰਮੀਤ ਸਿੰਘ, ਸਾਬਕਾ ਸਰਪੰਚ।
ਸੇਖਾ ਕਲਾਂ।
ਅੱਛਾ ਗੁਰਮੀਤ ਬਾਈ, ਜਿਵੇਂ ਤੁਸੀਂ ਤਾਂ ਪਿੰਡਾਂ ਦੇ ਨਾਲ ਜੁੜੇ ਹੋਏ ਆ ਹਨਾ, ਵੀ ਮਤਲਬ ਜਿਹੜਾ ਬੰਦਾ ਸਰਪੰਚੀ ਕਰਦਾ ਉਹ ਪਿੰਡ ਦੇ ਵਿੱਚ ਮੋਹਤਬਾਰ ਦੇ ਤੌਰ ਤੇ ਜਾਣਿਆ ਜਾਂਦਾ ਹਨਾ ਜੀ। ਅੱਛਾ, ਤੇ ਤੁਹਾਨੂੰ ਕਿਵੇਂ ਲੱਗਦਾ ਅੱਜ?
ਮੈਨੂੰ ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗਦਾ?
ਹਾਂਜੀ।
ਤੇ ਫਿਰ ਜਿਵੇਂ ਪੱਠੇ ਪੁੱਠੇ ਪਾਉਂਦਾ ਖੋਲ ਕੇ, ਫਿਰ ਉੱਠ ਖੜਦਾ ਟਾਈਮ ਨਾਲ ਇਹ?
ਹਾਂ, ਸੁਬਾਹ ਉੱਠਣ ਸਾਰ ਪਸ਼ੂਆਂ 'ਚ ਜਾਣਾ ਇਹਨੇ।
ਇਹਨੇ?
ਹਾਂ, ਫੇਰ
ਕੀ ਬਾਤ ਹੈ, ਠੀਕ ਆ ਬਾਈ।
6:30 ਵਜੇ ਸਕੂਲ ਜਾਂਦਾ ਜੀ,
ਸਕੂਲ ਜਾਣਾ।
ਠੀਕ ਆ,
6:30 ਵਜੇ ਘਰੋਂ ਜਾਣਾ।
ਮੋਗੇ ਪੜ੍ਹਦਾ ਇਹ, ਸੈਕਿੰਡ ਹਾਰਟ ਸਕੂਲ 'ਚ ਪੜ੍ਹਦਾ।
ਠੀਕ ਆ, ਠੀਕ ਆ ਬਾਈ।
ਬਹੁਤ ਵਧੀਆ ਪੜ੍ਹਾਈ ਨੂੰ ਤੇਜ਼ ਹੈ।
ਪੜ੍ਹਾਈ 'ਚ ਵੀ ਤੇਜ਼ ਆ।
ਹਾਂ, ਬਹੁਤ ਤੇਜ਼,
ਜਿਹੜਾ ਪਸ਼ੂਆਂ ਦੇ ਕਿੱਤੇ 'ਚ ਤੇਜ਼ ਆ ਉਹ ਹਰ ਇੱਕ 'ਚ ਤੇਜ਼ ਹੋਊਗਾ, ਇਹ ਮੰਨਣੀ ਪੈਣੀ ਆ ਗੱਲ।
ਬਹੁਤ ਦਿਮਾਗ ਕੰਮ ਕਰਦਾ।
ਠੀਕ ਆ, ਹਰ ਇੱਕ ਟੀਕੇ ਦਾ ਹੈ।
ਕੁੱਲ ਸੀਵਨ ਦਾ ਪਤਾ ਇਹਨੂੰ। ਹਾਂ, ਹਰ ਇੱਕ ਟੀਕੇ ਦਾ ਪਤਾ।
ਕੀ ਬਾਤ ਆ ਯਾਰ। ਲੈ ਬਈ ਮਿੱਤਰੋ, ਬਹੁਤ ਸਕੂਨ ਦਊਗੀ ਤੁਹਾਨੂੰ ਵੀਡੀਓ। ਲੈ ਪੁੱਤ ਲਾਲਾ, ਮੈਂ ਕਿਤੇ ਹੁਣ ਖੁੱਲ ਕੇ ਦੱਸ ਦੇ ਮੈਨੂੰ ਜਾਨਵਰਾਂ ਬਾਰੇ ਇੱਕ ਵਾਰੀ ਕੱਲੇ ਕੱਲੇ ਬਾਰੇ। ਆਪਾਂ ਵੱਛੀਆਂ ਤੋਂ ਸ਼ੁਰੂਆਤ ਕਰਦੇ ਆ। ਅੱਛਾ ਵੀ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ, ਕਿਹੜੇ ਸੀਮਨ ਦੀ ਆ ਇਹ?
ਜਿਹੜੀ ਇਹ ਵੱਛੀ ਹੈ, ਇਹ ਖੁਦ ABS ਦੇ ਟਰੋਏ ਬੁੱਲ ਦੀ ਆ ਤੇ ਅੱਗੇ ਦੇ 20 ਦਿਨ ਹੋ ਗਏ ABS ਦਾ ਪਾਈਪਰ ਦੇ ਸੀਮਨ ਲਗਾਏ ਨੂੰ।
ਠੀਕ ਆ। ਅੱਛਾ, ਅੱਗੇ ਪਾਈਪਰ ਦਾ 20 ਦਿਨ ਹੋ ਗਏ ਸੀਮਨ ਲੱਗੇ ਨੂੰ ਵੀ।
ਹਾਂਜੀ, ABS ਦੇ ਟਰੋਏ ਬੁੱਲ ਦੀ।
ਆਪ ਕਿਹੜੇ ਦੀ ਦੱਸਿਆ ਸੀਗਾ ਇਹ? ਕਿਆ ਬਾਤ ਆ। ਉਮਰ ਕਿੰਨੀ ਦੀ ਹੋ ਗਈ ਬਾਈ ਇਹ?
ਇਹਦੀ ਉਮਰ ਹੋ ਗਈ 1 ਸਾਲ।
1 ਸਾਲ ਆ। ਠੀਕ ਆ ਬਾਈ ਫਿਰ ਯਾਰ। ਅੱਛਾ, ਮਾਂ ਦਾ ਦੁੱਧ ਮਦਰ ਮਿਲਕ ਕਿੰਨਾ ਕੁ ਰਿਕਾਰਡ ਆ ਇਹਦਾ?
ਇਹਦੀ ਮਦਰ ਮਿਲਕ ਪਹਿਲੇ ਸੂਏ 36 ਕਿਲੋ ਦੁੱਧ।
ਹਾਂ, ਇਹਦੀ ਮਾਂ ਦੇ ਥੱਲੇ। ਠੀਕ ਆ ਬਾਈ।
ਹਾਂਜੀ,
ਅੱਛਾ, ਹੁਣ ਇਹ ਵੇਚਣੀ ਆ, ਆਪਾਂ ਕਿੰਨੇ ਦੀ ਦੇ ਦਈਏ ਬਾਈ ਇਹ?
ਇਹ 25,000 ਦੀ।
25,000 ਦੀ। ਲਾਡ ਪਿਆਰ ਥੋੜਾ ਬਹੁਤਾ ਜਿਹਾ ਕਰ ਦੇਂਗਾ?
ਜੇ ਕੋਈ ਜੋੜਾ ਲਊਗਾ ਫਿਰ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਪ੍ਰੋਪਰ ਸੀਮਨ ਦੇ ਨਾਲ ਵੱਛੀ 25,000 ਦੀ ਮਿਲੂਗੀ। ਠੀਕ ਆ, ਆਪ ਆ ਜਿਹੜੇ ਦੀ ਉਹ ਵੀ ਦੱਸਤਾ ਤੁਹਾਨੂੰ, ਜਿਹੜਾ ਅੱਗੇ ਲੱਗਾ ਹੋਇਆ ਉਹ ਵੀ ਦੱਸਤਾ ਤੁਹਾਨੂੰ। ਝੋਲੀ ਝਾਲੀ ਪੁੱਤ ਵਿਖਾ ਦੀ ਰੂਹ ਨਾਲ ਵੱਛੀ ਦੀ, ਥੱਲੋਂ ਬਹੁਤ ਚੰਗੀ ਆ ਵੱਛੀ। ਲੈ ਵੀ ਬਾਈ ਬੰਨੀ ਜਾਈ ਕਰਾਂ ਦੀ ਇਹਨਾਂ ਨੂੰ। ਲੈ ਵੀ ਮਿੱਤਰੋ, ਟਿਕਾਣੇ ਜਮਾਂ ਐਨ ਪੁੱਜੀ ਖੜੀ ਆ। ਹੁਣ ਤਾਂ ਜਾ ਕੇ ਤੁਸੀਂ ਮੇਰਾ ਹਿਸਾਬ ਨਾਲ ਪ੍ਰਮਾਤਮਾ ਮਿਹਰ ਕਰੇ ਤੁਸੀਂ ਇਹਨੂੰ ਦੁੱਧ ਹੀ ਪੀਓਗੇ ਹੋਰ 8-9 ਮਹੀਨਿਆਂ ਨੂੰ, ਜਿਵੇਂ ਗੱਭਣ ਨੇ ਚੈੱਕ ਪਾਸ ਹੋ ਹੀ ਜਾਣਾ ਬਾਕੀ, ਕਿਉਂਕਿ ਰਿਕਾਰਡ ਸਮੇਤ। 2 ਨੰਬਰ ਤੇ ਜਿਹੜੀ ਪੁੱਤ ਵੱਛੀ ਆ, ਇਹਦੀ ਕੀ ਡਿਟੇਲ ਆ
ਇਹਦਾ ਫਾਦਰ ਹੈਗਾ ABS ਦਾ ਜੁਪੀਟਰ।
ਜੀ?
ਇਹਦੀ ਉਮਰ 9 ਮਹੀਨੇ ਹੋ ਗਈ ਤੇ ਇਹਦਾ ਮਦਰ ਦਾ ਮਿਲਕ ਸੀਗਾ ਫਰਸਟ ਲੈਕਟੇਸ਼ਨ ਵਿੱਚ 38 ਕਿਲੋ।
38 ਕਿਲੋ ਫਸਟ ਲੋਕੇਸ਼ਨ ਦੇ ਵਿੱਚ। ਕੀ ਬਾਤ ਆ।
ਹਾਂਜੀ
ਅੱਛਾ, ਇਹ 9 ਮਹੀਨਿਆਂ ਦੀ ਆ ਸਾਰੀ ਹੈ?
ਹਾਂਜੀ,
ਠੀਕ ਆ ਬਾਈ। ਇਹ ਜੇ ਜੋੜਾ ਲੈ ਲਵੇ ਕੋਈ ਕਿੰਨੇ ਦਾ ਦੇ ਦਈਏ ਪੁੱਤ?
ਜੇ ਜੋੜਾ ਲੈ ਲਵੇ ਤਾਂ 50,000 ਦੇ ਦੇ ਦਾਂਗੇ।
50,000 ਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਕਰ ਦੇਗਾ?
ਹਾਂਜੀ ਹਾਂਜੀ, ਜੋੜੇ ਵਿੱਚ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਆਪਦੀ ਕਿਹੜੇ ਦੀ ਦੱਸਿਆ ਸੀਗਾ?
ਇਹ ਆਪ ਹੈਗੀ ਆ ABS ਦੇ ਜੁਪੀਟਰ ਦੀ।
ਠੀਕ ਆ। ਇਹਨੇ ਤਾਂ ਨਹੀਂ ਸੀਮਨ ਵਗੈਰਾ ਲਿਆ ਹਜੇ?
ਨਹੀਂ, ਇਹ ਨਹੀਂ ਦੇ।
ਜਾਂ ਠੀਕ। ਲੈ ਵੀ ਮਿੱਤਰੋ, ਜੁਪੀਟਰ ਦੀ ਇਹ ABS ਦੇ ਸੀਮਨ ਦੀ ਆ। ਵੇਖੋ ਬੱਚੀ ਤੁਸੀਂ ਕਰਮ ਵਾਲੀ ਦੇ ਨਸਲ, ਪ੍ਰਿੰਟ, ਜਾਤ, ਅੰਗ ਦੱਸ ਦਿੰਦੇ ਹੁੰਦੇ ਆ, ਪਸ਼ੂ ਦੀ ਬਰੀਡ ਦੇ ਆਰ ਦੱਸ ਦਿੰਦੇ ਹੁੰਦੇ ਆ ਮਿੱਤਰੋ। ਦੇਖ ਬੰਨਦੇ ਵੀਰੇ ਬਸ। ਕਟਿੰਗ ਕੁਟਿੰਗ ਫਿਰ ਪਤਾ ਆਪ ਹੀ ਕਰਦਾ, ਘਰੇ ਮਸ਼ੀਨ ਲਿਆਂਦੀ ਹੋਈ ਆ?
ਹਾਂਜੀ
ਠੀਕ ਆ ਫਿਰ ਬਾਈ, ਸਵਾਦ ਆ ਯਾਰ। ਲੈ ਵੇਖੋ ਬਾਈ ਕਰਾਂ ਦੀ ਵੱਛੀ ਤੁਹਾਨੂੰ ਵੀ ਦੱਸੂਗੀ, ਕਿਉਂਕਿ ਜਿਹੜਾ ਬੰਦਾ ਗਾਵਾਂ 'ਚ ਰਹਿੰਦਾ ਉਹਨੇ ਮੇਰੇ ਨਾਲੋਂ ਵੱਧ ਪਰਖ ਕਰ ਲੈਣੀ ਆ, ਹਰ ਬੰਦੇ ਦਾ ਕੰਮ ਕੀਤਾ ਹੁੰਦਾ। ਅੱਛਾ, ਜੋੜਾ ਖਰੀਦਾਂਗੇ ਤਾਂ 50,000 ਦਾ ਮਿਲ ਜੂਗਾ ਬਾਈ। ਠੀਕ ਆ ਵੀਰੇ, ਧੰਨਵਾਦ।
ਹਾਂਜੀ।
ਅੱਛਾ ਬਾਈ, ਜਿਹੜੀ ਕੱਟੀ ਨਾਲ ਖੜੀ ਆ ਖੱਟੇ ਧਲਿਆਰੇ ਦੇ ਵਿੱਚ, ਇਹਦੀ ਕੀ ਡਿਟੇਲ ਆ?
ਇਹਦਾ ਫਾਦਰ ਅਰਜੁਨ ਕੁੰਗੜ ਆ।
ਠੀਕ ਆ।
ਇਹਦੀ ਉਮਰ ਹੋ ਗਈ 1 ਸਾਲ ਤੇ ਇਹ ਦੀਪਕ ਤੋਂ ਲੈ ਕੇ ਆਏ ਸੀਗੇ।
ਠੀਕ ਆ। ਠੀਕ ਆ, ਦੀਪਕ ਤੋਂ ਹੈ।
ਹਾਂਜੀ ਵੀਰੇ।
ਠੀਕ ਆ ਬਾਈ, ਇਹਦੀ ਮਾਂ ਪਹਿਲੇ ਸੂਏ ਕਿੰਨਾ ਦੁੱਧ ਦੇਗੀ?
ਇਹਦੀ ਮਾਂ ਨੇ ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਹੋਇਆ।
ਇਹਦੀ ਮਾਂ ਨੇ ਹੈ।
ਦੀਪਕ ਦੇ ਘਰ ਹੀ ਇਹਦੀ ਮਾਂ।
ਠੀਕ ਆ ਬਾਈ, ਹੁਣ ਇਹ ਕਿੰਨੀ ਉਮਰ ਦੀ ਹੋ ਗਈ ਵੀਰੇ?
1 ਸਾਲ ਦੀ ਹੋ ਗਈ।
1 ਸਾਲ ਦੀ ਹੋ ਗਈ ਬਾਈ। ਅੱਛਾ, ਇਹ ਤੂੰ ਹੁਣ ਵੇਚਣੀ ਆ ਕੱਟੀ ਹੈ?
ਹਾਂਜੀ।
ਕਿੰਨੇ ਦੀ ਦੇ ਦਈਏ ਪੁੱਤ ਇਹ?
ਇਹ 45,000 ਦੀ।
45,000 ਦੀ।
ਹਾਂਜੀ।
ਲਾਡ ਪਿਆਰ ਕਰ ਦੇਂਗਾ ਥੋੜਾ ਬਹੁਤਾ?
ਜੋੜੇ ਜਿਨ੍ਹਾਂ ਦੇ ਵੀ।
ਨਹੀਂ ਆ ਕੱਲੇ ਕੱਲੇ ਚ ਵੀ ਕਰਦੇ ਆ, ਕੁੜਤਾ ਪਜਾਮਾ ਵੀ ਤੇਰੇ ਮਹਿੰਗਾ ਪਾਇਆ ਹੈ।
ਚਲੋ ਠੀਕ, ਕਰ ਦੂੰਗਾ।
ਕਰ ਦੇਂਗਾ? ਠੀਕ ਆ ਬਾਈ। ਲੈ ਵੀ ਮਿੱਤਰੋ, ਇਹਦੀ ਉਮਰ ਕਿੰਨੀ ਦੱਸਿਆ ਸੀ ਪੁੱਤ?
1 ਸਾਲ।
1 ਸਾਲ। ਤੇ ਅਰਜਨ ਕੁੰਗੜ ਦੀ ਇਹ ਬਾਪ ਵਾਲੇ ਪੱਖ ਤੋਂ ਹਨਾ।
ਹਾਂਜੀ।
ਲੈ ਵੀ ਮਿੱਤਰੋ, 1 ਸਾਲ ਦੀ ਇਹਦੀ ਉਮਰ ਆ ਕੱਟੀ ਦੀ ਤੇ ਬਾਪ ਵਾਲੇ ਪੱਖ ਤੋਂ ਇਹ ਅਰਜਨ ਕੁੰਗੜ ਦੀ ਆ। ਦੀਪਕ ਜਿਹੜਾ ਹਰਿਆਣੇ ਦਾ ਮਸ਼ਹੂਰ ਬੰਦਾ, ਤੁਸੀਂ ਸਾਰੇ ਭਰਾ ਹੀ ਜਾਣਦੇ ਆ ਅਕਸਰ ਉਸ ਭਰਾ ਨੂੰ। ਉਸ ਭਰਾ ਦੇ ਕੋਲੋਂ ਇਹ ਆਈ ਹੋਈ ਆ ਮਿੱਤਰੋ। ਇਹਦੀ ਮਾਂ ਉੱਥੇ ਹੀ ਆ। ਪਹਿਲੇ ਸੂਏ ਦੇ ਵਿੱਚ 18 ਕਿਲੋ ਦੁੱਧ ਦੇਣ ਵਾਲੀ ਜਿਹੜੀ ਇਹਦੀ ਮਾਂ ਵਾ, ਤੇ ਆਪ ਵੀ ਕੱਟੀ ਪੂਰੀ ਟਿਕਾਣੇ ਦੀ ਆ, ਪਲੀ ਸੰਭੀ ਬਰੀਕੀ ਬਹੁਤ ਚੰਗੀ ਆ, ਆਰਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ ਕੱਟੀ ਦੀ ਮਿੱਤਰੋ। ਸਿੰਘ ਦਾ ਡਿਜ਼ਾਈਨ ਬਾ ਕਮਾਲ।
ਤੇ ਜਿਹੜੀ ਇਹਦੀ ਭੈਣ ਹੈ,
ਹਾਂਜੀ,
ਉਹ BFA ਤੋਂ ਨੌਲੇ ਮੇਲੇ ਤੋਂ ਸੈਕਿੰਡ ਪੋਜੀਸ਼ਨ ਤੇ ਆਈ ਸੀ ਖੀਰੀਆਂ 'ਚ।
ਇਹ ਕੱਟੀ ਦੀ ਭੈਣ ਹੈ।
ਹਾਂਜੀ।
ਠੀਕ ਆ ਬਾਈ, ਹੁਣ ਹੈਗੀ ਆ ਉਹ ਕੋਲ ਹੀ ਆ?
ਹਾਂਜੀ, ਉਹ ਵੀ ਕਲੀ ਹੈ।
ਠੀਕ ਆ ਬਾਈ, ਠੀਕ ਆ, ਕਿਆ ਬਾਤ ਆ ਯਾਰ। ਅੱਛਾ, ਇਹ 3 ਨੰਬਰ ਤੇ ਹੋ ਗਈ। 4 ਨੰਬਰ ਤੇ ਜਿਹੜੀ ਕੱਟੀ ਆ ਪੁੱਤ?
ਇਹਦਾ ਫਾਦਰ ਹੈਗਾ HLDB ਦਾ 7577 ਤੇ ਅੱਗੇ ਇਹਦੇ ਅਨਮੋਲ ਰਤਨ ਦਾ ਲੱਗਿਆ ਹੋਇਆ ਟੀਕਾ, 20 ਦਿਨ ਹੋ ਗਏ।
ਠੀਕ ਆ, ਅਨਮੋਲ ਰਤਨ ਦਾ ਸੀਮਨ ਵੀ ਲਵਾਇਆ ਹੋਇਆ ਹੈ।
ਹਾਂਜੀ, 20 ਦਿਨ ਹੋ ਗਏ।
ਠੀਕ ਆ ਬਾਈ, ਤੇ ਆ ਉਮਰ ਕਿੰਨੀ ਦੀ ਹੋ ਗਈ ਬਾਈ ਇਹ?
ਇਹਦੀ 1.5 ਸਾਲ ਹੋ ਗਈ।
1.5 ਸਾਲ ਹੋ ਗਈ ਹੈ।
ਹਾਂਜੀ।
ਲੈ ਵੀ ਮਿੱਤਰੋ, ਇਹ 75 77 ਦੀ ਸੀਮਨ ਦੀ ਆ ਤੇ 75 77 ਦਾ ਦੁੱਧ ਕੋਈ ਲੁਕਿਆ ਤੇ ਛੁਪਿਆ ਨਹੀਂਗਾ। ਤੁਸੀਂ ਅਕਸਰ ਸਾਰੇ ਭਰਾਵਾਂ ਨੇ ਦੇਖ ਲਿਆ ਹੋਣਾ, ਕਿਉਂਕਿ ਜਿੰਨੇ ਵੀ ਇਹ 75 ਦੇ ਸੀਮਨ ਆਉਂਦੇ ਆ, 75 77 75, ਜਿਵੇਂ 67 ਹੋ ਗਿਆ ਜਾਂ 66 ਹੋ ਗਿਆ, ਇਹ ਸਾਰੇ ਸੀਮਨ ਆ ਜਿਹੜੇ ਮੈਂ ਇੱਕ ਘਰੇ ਗਿਆ ਸੀ, ਉਹ ਵਰਤਦੇ ਹੀ ਇਹ ਸੀਮਨ 75 77 ਹੋ ਗਿਆ, 67 ਹੋ ਗਿਆ ਨਾ। ਕਿਆ ਬਾਤ, ਝੋਟੀਆਂ ਦੀਆਂ ਆਰਡਰ ਦੀਆਂ ਕੁਆਲਟੀਆਂ ਵੇਖ ਕੇ ਮਨ ਨੂੰ ਰੂਹ ਨੂੰ ਸਕੂਨ ਮਿਲਣ ਵਾਲੀ ਗੱਲ ਸੀ। ਪਹਿਲੇ ਸੂਏ 17 18 18 ਕਿਲੋ ਤੇ ਕੱਟੀਆਂ ਚੱਲਦੀਆਂ ਸੀ। ਉਹਨਾਂ ਦੇ ਕੋਲ ਜਿੰਨੇ ਵੀ ਜਾਨਵਰ ਸੀ ਇਹ HLDB ਦੇ ਸੀਮਨ ਦੇ ਸੀ ਸਾਰੇ ਮਿੱਤਰੋ। ਅੱਛਾ ਪੁੱਤ, ਹੁਣ ਇਹ ਕੱਟੀ ਕਿੰਨੇ ਦੀ ਦੇ ਦਈਏ ਆਪਾਂ?
ਇਹ 55,000 ਦੀ ਦੇ ਦਾ।
ਜੇ ਕੋਈ ਜੋੜਾ ਖਰੀਦ ਲਵੇ, ਲੱਖ ਬਣਦਾ ਜੋੜੇ ਦਾ, 45 ਤੇ 55 ਹਨਾ, ਕਿੰਨੇ ਦਾ ਦੇ ਦਈਏ?
ਹਾਂਜੀ। 95 ਦਾ।
ਪੱਕਾ?
ਹਾਂਜੀ।
ਠੀਕ ਹੈ। ਲੈ ਮਿੱਤਰੋ, ਜੋੜਾ ਖਰੀਦੋਗੇ ਤਾਂ 95,000 ਰੁਪਈਏ ਦਾ ਮਿਲ ਜੂਗਾ, ਕਿਉਂਕਿ ਅੱਜ ਆਪਾਂ ਟੀਕਾ ਵੀ ਭਰਾਉਣੇ ਆ ਤਾਂ ਮਿੱਤਰੋ ਸਾਲ ਬਾਅਦ ਮੈਂਸ ਹੁੰਦੀ ਆ ਤੇ ਸਾਲ ਤੋਂ ਬਾਅਦ ਸਾਲ ਬਾਅਦ ਫਿਰ ਕੱਟੀ ਮਾੜਾ ਮੋਟਾ ਤਿਆਰ ਹੋ ਕੇ 3-4 ਸਾਲ ਦਾ ਨਤੀਜਾ ਆਉਂਦਾ ਤੇ ਇਹ ਨਤੀਜਾ ਪਰਲੀ ਕੱਟੀ ਨੇ ਤਾਂ ਤੁਹਾਡੇ ਕੋਲ ਜੇ ਪ੍ਰਮਾਤਮਾ ਮਿਹਰ ਕਰੇ ਇਸੇ ਸੀਮਨ ਤੇ ਰਹਿ ਗਈ ਤਾਂ ਉਹਨੇ ਸਾਲ ਦੇ ਵਿੱਚ ਹੀ ਦੇ ਦੇਣਾ ਤੇ ਕੱਟੀ ਇਸ ਨੇ ਵੀ ਟੀਕਾ ਲੈ ਲੈਣਾ ਚੌਦੇ ਮਿੱਤਰੋ, 2 ਕੁ ਮਹੀਨੇ ਸਾਂਭਣ ਦੀ ਲੋੜ ਪੈਣੀ ਹੈ। 2.5 ਦੀ ਵਜਨ ਕੱਟੀ ਦਾ ਪੂਰਾ। ਹਾਂਜੀ, ਬੋਲੋ ਪੁੱਤ।
ਤੇ ਜਿਹੜੀ ਇਹ ਕੱਟੀ ਹੈ, ਇਹ ਦੋਨੇ ਉਹ ਦੀਪਕ ਤੋਂ ਲੈ ਕੇ ਆਏ ਹੋਏ ਆ।
ਠੀਕ ਆ, ਦੀਪਕ ਤੋਂ ਹੀ ਆਈਆਂ ਹੋਈਆਂ ਦੋਵੇਂ ਹੈ।
ਦੋਨੇ ਹੀ।
ਠੀਕ ਆ ਬਾਈ। ਲੈ ਪੁੱਤ, ਇਹ ਤਾਂ ਹੋ ਗਿਆ ਆਪਣੇ ਜਾਨਵਰ ਵਿਕਾਊ ਹਨਾ।
ਹਾਂਜੀ।
ਜਿਹੜੇ ਤੇਰੇ ਵਰਗੀ ਉਮਰ ਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹਣਾ ਯਾਰ? ਮੋਬਾਈਲਾਂ ਦਾ ਖਹਿੜਾ ਛੱਡ ਕੇ ਕੀ ਕਰਨਾ, ਉਹਦੇ ਪੰਜਾਬ ਦੇ ਨਾਲ ਜੁੜੇ ਰਹਿਣ ਜਾਂ ਕੋਈ ਫਿਰ ਬਾਹਰ ਪੂਰੀ ਜਾਣ? ਦੱਸ ਦੇ ਮੈਂ।
ਵੀ ਪੰਜਾਬ ਨਾਲ ਜੁੜੇ ਰਹਿਣ ਤੇ ਪਸ਼ੂ ਪਾਲਕ ਵਾਲੀ ਲਾਈਨ ਚ ਆਉਣ।
ਹਾਂ, ਕਿਆ ਬਾਤ ਆ। ਤੇ ਪੁੱਤ ਤੇਰਾ ਨਾਮ ਕੀ ਆ ਯਾਰ?
ਮੇਰਾ ਨਾਮ ਹੈਗਾ ਆਰਵ ਸਿੰਘ ਸਿੱਧੂ।
ਠੀਕ ਆ ਬਾਈ, ਤੇ ਫਿਰ ਆ 10 ਸਾਲ ਦੀ ਤੇਰੀ ਉਮਰ ਆ ਹਨਾ? ਤੇ ਕਲਾਸ ਕਿਹੜੀ 'ਚ ਪੜ੍ਹਦਾ ਵੀਰੇ?
ਹਾਂਜੀ। ਪੰਜਵੀਂ ਚ।
ਪੰਜਵੀਂ 'ਚ। ਹੁਣ ਮਤਲਬ ਕਿਹੜੇ ਸਕੂਲੇ ਪੜ੍ਹਦਾ ਸੀਗਾ?
Sacred heart.
ਠੀਕ ਆ ਬਾਈ। ਲੈ ਵੀ ਇੱਕ ਵਾਰੀ ਆਪਦਾ ਨੰਬਰ ਸਾਂਝਾ ਕਰ ਦੇ ਜਿਹੜੇ ਤੇ ਆਪਾਂ ਗੱਲਬਾਤ ਕਰਨੀ ਹੈ।
98141 58916।
ਜੀ। ਇੱਕ ਵਾਰੀ ਹੋਰ।
98141 58916।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਤੁਸੀਂ ਮਿੱਤਰੋ ਬਾਈ ਦੇ ਨਾਲ ਕਰਨੀ ਆ ਗੱਲਬਾਤ। ਤੇ ਪਿੰਡ ਸੇਖਾ ਕਲਾਂ ਦੇ ਵਿੱਚੋਂ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਮੈਂ ਇਸ ਕਰਕੇ ਜਾਣਕਾਰੀ ਵੀਡੀਓ ਤੋਂ ਤੁਹਾਨੂੰ ਸਾਰੀ ਗੱਲ ਦੱਸੀ ਸੀ, ਕਿਉਂਕਿ ਸਿਹਤ ਵਾਲੀ ਵੀਡੀਓ ਜੇ ਕੋਈ ਮਿਲੇ ਤਾਂ ਮੈਂ 10 ਮਿੰਟ ਵੱਧ ਲਾਉਣਾ ਹੁੰਦਾ, ਮੇਰੇ ਸ਼ੁਰੂ ਤੋਂ ਆਦਤ ਆ। ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਨਵਰ ਤਾਂ ਚੰਗੇ ਮਿਲਣੇ ਹੀ ਮਿਲਣੇ ਆ, ਪਰ ਚੰਗੀ ਸਿਹਤ ਤੁਹਾਡੇ ਨੂੰ ਜ਼ਰੂਰ ਮਿਲੂਗੀ। ਇੱਕ ਵਾਰੀ ਇਹ ਵੀਡੀਓ ਆਪਦੇ ਬੱਚਿਆਂ ਨੂੰ ਜ਼ਰੂਰ ਵਿਖਾਇਆ ਜੇ 5 ਮਿੰਟ ਦਾ ਸਮਾਂ ਕੱਢ ਕੇ, ਜੇ ਤੁਹਾਡੇ ਕੋਲ ਸਮਾਂ ਹੈਗਾ ਤਾਂ। ਬਹੁਤ ਬਹੁਤ ਧੰਨਵਾਦ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕੀਤਾ ਵਾ। ਜਿਉਂਦੇ ਰਹੋ। ਵੀਡੀਓ ਦੇਖਣ ਲਈ ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।